ਹੈਲੋ, ਸਤਿ ਸ਼੍ਰੀ ਅਕਾਲ ਜੀ, welcome to my channel. ਮੈਂ Mandeep ਕੌਰ। ਮੈਂ ਤੁਹਾਨੂੰ ਅੱਜ ਨਵੇਂ ਤਰੀਕੇ ਦਾ ਡਿਜ਼ਾਈਨ ਦੱਸ ਰਹੀ ਹਾਂ। ਜਿਵੇਂ ਕਿ ਡਿਜ਼ਾਈਨ ਥੋੜ੍ਹਾ ਹੈਗਾ ਔਖਾ, ਪਰ ਮੈਂ ਇਹਨੂੰ ਸੌਖੇ ਤਰੀਕੇ ਨਾਲ ਬਣਾਉਣਾ ਦੱਸ ਰਹੀ ਹਾਂ। ਜੇਕਰ ਆਪਾਂ ਵੈਸੇ ਬਣਾਵਾਂਗੇ ਤਾਂ ਸਾਰੇ ਜਿਵੇਂ ਗਲੇ ਬਣਾਉਣੇ ਆ ਜਾਂ ਹੈ ਨਾ ਵੀ ਬੁਕਰਮ 'ਤੇ ਆਪਾਂ ਨੂੰ ਸਾਰਾ ਕੁਛ ਡਿਜ਼ਾਈਨ ਰੈਡੀ ਕਰਨਾ ਪੈਣਾ ਅਤੇ ਆਪਾਂ ਗੁੰਮ ਲੈਸ ਲਾਉਣੀ ਹੈ ਵਿੱਚ, ਉਹ ਥੋੜ੍ਹਾ ਜਿਹਾ ਵੀ ਜ਼ਿਆਦਾ ਉਹਦੇ 'ਚ ਕੰਮ ਹੋ ਜਾਂਦਾ। ਜਿਹੜਾ ਮੈਂ ਬਣਾਉਂਗੀ, ਇਹ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੱਸਣ ਲੱਗੀ ਹਾਂ। ਇਹਨੂੰ ਆਪਾਂ ਕਮੀਜ਼ ਦੇ ਉੱਪਰ ਹੀ ਕਟਿੰਗ ਕਰ ਲਿਆ ਗਲੇ ਨੂੰ, ਜਿਹੜਾ ਆਪਾਂ ਜਿਵੇਂ ਬਣਾਉਣਾ ਵਾ, ਅਤੇ ਉਹਦੇ ਉੱਪਰ ਆਪਾਂ ਪੇਪਰ ਪੇਸਟਿੰਗ ਨੂੰ ਪ੍ਰੈਸ ਨਾਲ ਲਾ ਲਿਆ। ਫਿਰ ਇਹਦੇ ਉੱਪਰ ਆਪਾਂ ਜਿਵੇਂ ਗੁੰਮ ਲੈਸ ਲਾਉਣੀ ਆ, ਪਹਿਲਾਂ ਇਹਨੂੰ ਲੈਸ ਲਗਾ ਲਈ ਆ। ਲੈਸ ਜਿਵੇਂ ਆਪਾਂ ਐਵੇਂ ਹੀ ਲਗਾਈਏ ਅਤੇ ਇਹਨੂੰ ਗਲੇ ਦੇ ਅੰਦਰ ਨੂੰ ਆਉਣਾ, ਫਿਰ ਉਹ ਝੋਲ ਜਿਹਾ ਖਾਂਦੀ ਆ, ਥੋੜ੍ਹੀ ਢਿੱਲੀ ਢਿੱਲੀ ਲੱਗਦੀ ਆ। ਇਹਨੂੰ ਆਪਾਂ ਨਾ ਲੈਸ ਦੇ ਉੱਪਰ ਪਹਿਲਾਂ ਹੀ ਛੋਟੇ ਛੋਟੇ ਕੱਟ ਲਗਾ ਲਏ। ਜਿੰਨਾ ਕੁ ਵਿੱਚ ਲੈਸ ਨੇ ਰਹਿਣਾ, ਓਨੇ ਆਪਾਂ ਟੱਕ ਲਗਾਵਾਂਗੇ। ਮੈਂ ਪਹਿਲਾਂ ਇਹਨੂੰ ਟੱਕ ਲਾ ਕੇ ਫਿਰ ਟੱਕ ਨੂੰ ਥੋੜ੍ਹੇ ਜਿਹੇ ਉਹ ਖੁੱਲ੍ਹ ਜਾਂਦੀ ਹੈ ਲੈਸ, ਅਤੇ ਜਿਹੜੀ ਦੂਸਰੀ ਲੈਸ ਆ ਉਹ ਥੋੜ੍ਹੀ ਛੋਟੀ ਰਹਿ ਜਾਂਦੀ, ਫਿਰ ਸਹੀ ਆਉਂਦੀ ਹੈ, ਇਹਦੀ ਫਿਨਿਸ਼ਿੰਗ ਆਊਗੀ। ਜੇ ਤਾਂ ਇਕੱਲੇ ਕੱਪੜੇ 'ਤੇ ਹੀ ਲਾਈਏ, ਫਿਰ ਇਹਦੀ ਫਿਨਿਸ਼ਿੰਗ ਨਹੀਂ ਹੁੰਦੀ। ਮੈਂ ਇਹਨੂੰ ਪੇਪਰ ਪੇਸਟਿੰਗ ਮੋਟੀ ਵਾਲੀ ਜਿਵੇਂ ਹੁੰਦੀ ਆ, ਉਹ ਵਾਲੀ ਪਹਿਲਾਂ ਹੀ ਇਹਨੂੰ ਲਗਾ ਲਿਆ ਵਾ। ਹਾਂਜੀ, ਇਹਨੂੰ ਲਗਾ ਕੇ ਫਿਰ ਇਹਦੇ ਨਾਲ ਨਾਲ ਪਹਿਲਾਂ ਆਪਾਂ ਇਹਨੂੰ ਲੈਸ ਨੂੰ ਰੱਖ ਲਿਆ। ਜਿੰਨੀ ਜਿੰਨੀ ਆਪਾਂ ਗਲੇ ਦੇ ਵਿੱਚ ਇਹਨੂੰ ਸਿਲਾਈ ਦੇਣੀ ਆ, ਉਹਦੇ ਨਾਲ ਨਾਲ ਰੱਖ ਕੇ ਹੁਣ ਨਾਲ ਤਾਂ ਜਿੰਨੀ ਜਿੰਨੀ ਲੈਸ ਕੱਢਣੀ ਆਪਾਂ ਨੂੰ ਇਹ ਸੌਖੀ ਆ। ਇਹ ਨਹੀਂ ਹੈਗੀ ਵੀ ਘੱਟ ਵੱਧ ਆਪਣੇ ਤੋਂ ਨਿਕਲੂਗੀ, ਇਹ ਹੁਣ ਸੇਮ ਸੇਮ ਨਿਕਲੂਗੀ। ਆਪਾਂ ਇਹਨੂੰ ਸਿੱਧੇ ਪਾਸੇ, ਜਿੱਥੇ ਕਮੀਜ਼ ਦਾ ਸਿੱਧਾ ਪਾਸਾ, ਉਹਦੇ ਉੱਪਰ ਉੱਪਰ ਰੱਖ ਲਈ ਆ। ਇਹ ਹੁਣ ਲੈਸ ਲਗਾ ਕੇ ਫਿਰ ਜਿਹੜੀ ਵਿੱਚ ਪੇਸਟਿੰਗ ਹੈਗੀ ਆ ਲੱਗੀ ਹੋਈ ਆ, ਇਹਨੂੰ ਆਪਾਂ ਫਾਲਤੂ ਨੂੰ ਕਟਿੰਗ ਕਰਾਂਗੇ। ਪਹਿਲਾਂ ਫਾਲਤੂ ਪੇਸਟਿੰਗ ਨੂੰ ਕਟਿੰਗ ਕਰਕੇ, ਜਿਵੇਂ ਹੁਣ ਇਹ ਕਟਿੰਗ ਹੋ ਜੂਗੀ ਤਾਂ ਆਪਾਂ ਨੂੰ ਵਿਚਲਾ ਵਿਚਲਾ ਜਿੰਨਾ ਹਿੱਸਾ ਵਾ ਉਹ ਪਤਾ ਲੱਗਣ ਲੱਗ ਜੂਗਾ। ਅਤੇ ਹੁਣ ਇਹਦੇ ਉੱਪਰ ਆਪਾਂ ਰੇਵ ਟਾਕੀ ਲਾਉਣੀ ਆ। ਰੇਵ ਟਾਕੀ ਲਾਉਣ ਵਾਸਤੇ ਹੁਣ ਜਿਵੇਂ ਰੇਵ ਟਾਕੀ ਨਾਲ ਸਫਾਈ ਆ ਜੂਗੀ ਵੀ ਇਹ ਗੁੰਮ ਵੀ ਹੋ ਜੂਗੀ ਲੈਸ। ਆਪਾਂ ਇੱਧਰ ਸਿਲਾਈ ਹੈਗੀ ਆ, ਜਿਵੇਂ ਲੈਸ ਆਪਾਂ ਲਗਾਈ ਸੀਗੀ, ਲੈਸ ਜਿੰਨੀ ਜਿੰਨੀ ਲਗਾਈ ਸੀ ਉਹਦੇ ਉੱਪਰ ਲੱਗੀ ਹੋਈ ਸਿਲਾਈ, ਆਪਾਂ ਇਸ ਸਿਲਾਈ ਦੇ ਉੱਪਰ ਉੱਪਰ ਹੀ ਇਹਨੂੰ ਸਿਲਾਈ ਨੂੰ ਲਾਵਾਂਗੇ। ਥੋੜ੍ਹੀ ਜਿਹੀ ਵੀ ਅੱਗੇ ਪਿੱਛੇ ਨਹੀਂ ਹੋਣ ਦੇਣੀ, ਫਿਰ ਜਿਹੜੀ ਲੈਸ ਦੀ ਸਫਾਈ ਉਹ ਨਹੀਂ ਆਊਗੀ, ਕਿਤੋਂ ਲੈਸ ਵੱਧ ਘੱਟ ਹੋ ਸਕਦੀ ਆ। ਹਾਂਜੀ, ਵੇਖੋ ਤੁਸੀਂ ਮਤਲਬ ਕਿ ਲੈਸ ਕਿਵੇਂ ਨਿਕਲੂਗੀ।
ਹਾਂ, ਇਹ ਰੇਵ ਟਾਕੀ ਲੱਗ, ਫਿਰ ਇਹਦੇ ਵਿੱਚ ਆਪਾਂ ਛੋਟੇ ਛੋਟੇ ਕੱਟ ਲਗਾਵਾਂਗੇ। ਇਹ ਕੱਟ ਇਸ ਕਰਕੇ ਹੁੰਦੇ ਆ ਵੀ ਕੋਈ ਵੀ ਵਲ ਨਾ ਪਵੇ, ਜਿਹੜੀ ਆਪਾਂ ਗੁਲਾਈ ਪਾਉਂਦੇ ਆ ਉਹਦੇ ਵਿੱਚ ਵੀ ਸਫਾਈ ਨਾਲ ਮਤਲਬ ਕਿ ਲੈਸ ਨਿਕਲ ਜੇ, ਨਾਲੇ ਜਿਹੜੀ ਇਹ ਰੇਵ ਟਾਕੀ ਲਈ ਉਹ ਵੀ ਸਫਾਈ ਨਾਲ ਲੱਗੇ। ਰੇਵ ਟਾਕੀ ਜਿਹੜੀ ਲਾਉਣੀ ਆ, ਰੇਵ ਟਾਕੀ ਢਿੱਲੀ ਲਾਉਣੀ ਆ, ਇਹਨੂੰ ਖਿੱਚਣਾ ਨਹੀਂ ਜਮਾਂ ਹੀ। ਇਹ ਢਿੱਲੀ ਢਿੱਲੀ ਰੱਖ ਕੇ ਲਾਉਣੀ ਆ, ਫਿਰ ਇਹ ਸਫਾਈ ਨਾਲ ਲੱਗਦੀ, ਕਿਉਂਕਿ ਗਲੇ ਦੇ ਵਿੱਚ ਕਦੇ ਵੀ ਫਿਰ ਵਲ ਨਹੀਂ ਆਉਂਦਾ ਗਾ ਜਦੋਂ ਰੇਵ ਟਾਕੀ ਵਾਲੀ ਆਪਾਂ ਤਰਪਾਈ ਕਰਦੇ ਹਾਂ। ਬਿਲਕੁਲ ਢਿੱਲੀ ਰੱਖ ਕੇ ਰੇਵ ਟਾਕੀ ਲਾ ਕੇ ਹੁਣ ਆਪਾਂ ਇਹਨੂੰ ਫੋਲਡ ਕਰ ਲਾਂਗੇ, ਜਿੰਨੀ ਫੋਲਡ ਕਰਨੀ ਆ ਕਰਕੇ ਜਿਹੜਾ ਕੋਈ ਮਤਲਬ ਕਿ ਫਾਲਤੂ ਕੱਪੜਾ ਹੋਊਗਾ ਰੇਵ ਟਾਕੀ ਦਾ, ਜ਼ਿਆਦਾ ਵੱਧ ਘੱਟ ਆ, ਉਹਨੂੰ ਆਪਾਂ ਕਟਿੰਗ ਕਰ ਸਕਦੇ ਹਾਂ। ਇਹ ਹੁਣ ਆਪਣੇ ਗੁੰਮ ਲੈਸ ਲੱਗ ਗਈ ਆ, ਇਹਨੂੰ ਆਪਾਂ ਕੱਚਾ ਕਰਾਂਗੇ। ਜਿਹੜੀ ਆਪਾਂ ਇਹ ਗੁੰਮ ਲੈਸ ਲਗਾਈ ਆ, ਇਹ ਨਾਲੇ ਸੌਖੇ ਤਰੀਕੇ ਨਾਲ ਲੱਗ ਗਈ ਆ। ਜੇ ਇਹੀ ਆਪਾਂ ਗਲੇ ਦੇ ਵਿੱਚ ਗੁੰਮ ਤਰੀਕੇ ਨਾਲ, ਜਿਹੜੇ ਤਾਂ ਐਕਸਪਰਟ ਆ ਉਹਨੂੰ ਤਾਂ ਕੋਈ ਔਖਾ ਨਹੀਂ ਹੈਗਾ ਗਾ, ਜਿਹਨੇ ਮਤਲਬ ਕਿ ਕਦੇ ਨਹੀਂ ਜ਼ਿਆਦਾ ਕੰਮ ਇਹ ਕੀਤਾ ਸਿਲਾਈ ਦਾ ਅਤੇ ਡਿਜ਼ਾਇਨ ਜ਼ਿਆਦਾ ਨਾ ਬਣਾਏ ਹੋਣ, ਉਹਨਾਂ ਵਾਸਤੇ ਥੋੜ੍ਹਾ ਜਿਹਾ ਔਖਾ ਹੁੰਦਾ। ਮੈਂ ਤਾਂ ਕਰਕੇ ਉਹਨਾਂ ਵਾਸਤੇ ਥੋੜ੍ਹਾ ਸੌਖਾ ਤਰੀਕਾ ਲੈ ਕੇ ਆਈ ਹਾਂ। ਇਹ ਬਿਲਕੁਲ ਗਲਾ ਉਸੇ ਤਰੀਕੇ ਨਾਲ ਹੀ ਬਣੂਗਾ, ਕੋਈ ਵੀ ਇਹਦੇ 'ਚ ਢਿੱਲ ਨਹੀਂ ਹੋਊਗੀ, ਕੋਈ ਕੁਛ ਨਹੀਂ, ਨਾ ਕੋਈ ਵਲ ਆਊਗਾ, ਵੀ ਪਤਾ ਨਹੀਂ ਲੱਗਣਾ ਗਾ ਵੀ ਇਹ ਕਿਵੇਂ ਬਣਾਇਆ ਹੋਇਆ। ਹੁਣ ਇਹ ਜਿਹੜਾ ਆਪਾਂ ਹੋਲ ਬਣਾਇਆ ਹੋਇਆ ਸੀਗਾ ਨਾਲ ਨੈਕ ਦੇ, ਇਹਦੇ ਉੱਪਰ ਵੀ ਆਪਾਂ ਉਵੇਂ ਹੀ ਲੈਸ ਲਾਉਣੀ ਆ ਇਹ, ਜਿਵੇਂ ਆਪਾਂ ਗਲੇ ਦੇ ਉੱਤੇ ਲਾਈ ਆ। ਨਹੀਂ ਤਾਂ ਇਹ ਸਾਰੇ ਹੋਲ ਵਗੈਰਾ ਸਾਰਾ ਕੁਛ ਆਪਾਂ ਨੂੰ ਪੇਸਟਿੰਗ ਨਾਲ ਅਲੱਗ ਤੋਂ ਬਣਾ ਕੇ ਫਿਰ ਇਹ ਗਲੇ ਦੇ ਵਿੱਚ ਲੱਗਣੇ ਸੀਗੇ। ਅਤੇ ਇਹ ਆਪਾਂ ਇਹਨੂੰ ਪਹਿਲਾਂ ਹੀ ਕਟਿੰਗ ਕਰਕੇ ਇਹਨੂੰ ਸੌਖਾ ਕਰਤਾ। ਹੁਣ ਇਹ ਵੀ ਲੈਸ ਉਵੇਂ ਹੀ ਲਾਉਣੀ ਆ ਜਿਵੇਂ ਗਲੇ 'ਤੇ ਲਾਈ ਸੀ। ਜਿੱਥੇ ਆਪਣੇ ਇਹਦੀ ਗੁਲਾਈ ਆਉਂਦੀ ਆ ਲੈਸ ਦੀ, ਉੱਥੇ ਕੱਟ ਲਾਉਣੇ ਜ਼ਰੂਰੀ ਹੈ। ਜਿੱਥੇ ਸਿੱਧਾ ਹੁੰਦਾ ਉੱਥੇ ਨਹੀਂ ਆਪਾਂ ਲਾਉਣੇ ਹੈਗੇ ਕੱਟ। ਜਿੱਥੇ ਵੀ ਗੁਲਾਈ ਆਊਗੀ, ਫਿਰ ਜੇ ਕੱਟ ਲੱਗੇ ਹੋਣਗੇ ਤਾਂ ਫਿਰ ਮਤਲਬ ਕਿ ਫੋਲਡ ਜਦੋਂ ਆਪਾਂ ਕਰਦੇ ਹਾਂ ਉਦੋਂ ਸਹੀ ਹੋ ਜਾਂਦਾ, ਵੀ ਫਿਨਿਸ਼ਿੰਗ ਆਉਂਦੀ ਹੈ। ਹੁਣ ਇਹਦੇ 'ਤੇ ਵੀ ਰੇਵ ਟਾਕੀ ਨਾਲ ਹੀ, ਇਹ ਸਿੱਧੀ ਟਾਕੀ ਵੀ ਗੁਲਾਈ ਦੇ ਉੱਤੇ ਨਹੀਂ ਲਾਉਣੀ ਹੁੰਦੀ ਗੀ, ਇਹ ਰੇਵ ਟਾਕੀ ਸਹੀ ਰਹਿੰਦੀ ਆ। ਜੇ ਸਿੱਧੀ ਟਾਕੀ ਹੋਵੇ ਤਾਂ ਫਿਰ ਜਦੋਂ ਇਹਨੂੰ ਆਪਾਂ ਫੋਲਡ ਕਰਦੇ ਹਾਂ ਜਾਂ ਤਰਪਾਈ ਕਰਦੇ ਹਾਂ, ਉਹਦੇ ਵਿੱਚ ਵਲ ਆਉਂਦੇ ਆ। ਰੇਵ ਟਾਕੀ ਦੇ ਨਾਲ ਕੋਈ ਵੀ ਵਲ ਨਹੀਂ ਪੈਂਦਾ ਗਾ, ਸਫਾਈ ਨਾਲ ਮਤਲਬ ਕਿ ਫੋਲਡ ਹੁੰਦੀ ਆ। ਗੁਲਾਈ ਵਾਲੀ ਜਗ੍ਹਾ 'ਤੇ ਕਿਤੇ ਵੀ ਨਹੀਂ, ਮਤਲਬ ਕਿ ਰੇਵ ਟਾਕੀ ਸੈੱਟ ਰਹਿੰਦੀ ਆ, ਸਿੱਧੀ ਟਾਕੀ ਸਹੀ ਰਹਿੰਦੀ।
ਹਾਂਜੀ, ਜਿਹੜੀ ਆਪਾਂ ਤਰਪਾਈ ਕਰਨੀ ਉਹਨੂੰ ਫੋਲਡ ਕਰਕੇ ਪਹਿਲਾਂ ਹੀ ਸਿਲਾਈ ਲਾ ਲਈਦੀ ਹੈ। ਪਹਿਲਾਂ ਸਿਲਾਈ ਲੱਗੀ ਹੋਊਗੀ ਤਾਂ ਫਿਰ ਮਤਲਬ ਕਿ ਅੱਗੇ ਪਿੱਛੇ ਨਹੀਂ ਹੁੰਦੀ ਗੀ, ਸੇਮ ਹੀ ਹੁੰਦੀ ਹੈ ਜਿੰਨੀ ਵੀ ਆਪਾਂ ਕਰਨੀ ਹੁੰਦੀ ਆ। ਹਾਂਜੀ, ਇਹ ਇੱਧਰਲੀ ਸਾਈਡ ਹੋਊਗੀ। ਹੁਣ ਆਪਾਂ ਦੂਸਰੀ ਸਾਈਡ 'ਤੇ ਵੀ ਇਵੇਂ ਹੀ ਲਾਉਣੀ ਆ ਲੈਸ। ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰਾ ਇਹ ਡਿਜ਼ਾਈਨ ਕਿਵੇਂ ਲੱਗਿਆ, ਕਮੈਂਟ 'ਚ ਜ਼ਰੂਰ ਦੱਸਿਆ ਕਰੋ ਅਤੇ ਮੈਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮੈਨੂੰ ਤੁਹਾਡੇ ਮਦਦ ਦੀ ਲੋੜ ਆ, ਸਹਾਇਤਾ ਵੀ ਤੁਸੀਂ ਮੇਰਾ ਚੈਨਲ ਨੂੰ ਸਪੋਰਟ ਕਰੋ। ਹਾਂਜੀ, ਇਹਨੂੰ ਵੀ ਆਪਾਂ ਉਵੇਂ ਹੀ ਲੈਸ ਲਾਵਾਂਗੇ। ਇਹ ਲੈਸ ਜਿਹੜੀ ਆਪਾਂ ਲਗਾ ਰਹੇ ਹਾਂ, ਇਹ ਆਪਾਂ ਲੰਮੀਆਂ ਕਲੀਆਂ ਲੈ ਕੇ ਆਉਣੀਆਂ ਨੀਚੇ ਤੱਕ। ਇਸ ਡਿਜ਼ਾਈਨ ਦੇ ਵਿੱਚ ਜਿਵੇਂ ਇਹ ਕਲੀਆਂ ਦੇ ਉੱਪਰ ਹੀ ਹੋਲ ਬਣਨਾ ਸੀਗਾ, ਇਹ ਵਾਲੀ ਕਲੀ ਨੀਚੇ ਤੱਕ ਜਾਊਗੀ। ਇਹ ਪ੍ਰਿੰਟਡ ਸੂਟ ਦੇ ਉੱਪਰ ਹੀ ਬਹੁਤ ਜ਼ਿਆਦਾ ਸਟਾਈਲਿਸ਼ ਜਿਹਾ ਸੂਟ ਬਣ ਜਾਂਦਾ। ਇਹਨੂੰ ਆਪਾਂ ਕਿਤੇ ਵੀ ਪਾ ਕੇ ਜਾ ਸਕਦੇ ਹਾਂ, ਪਾਰਟੀ ਵੇਅਰ ਸੂਟ ਹੈ। ਜਿਵੇਂ ਇਵੇਂ ਨਹੀਂ ਲੱਗੂਗਾ ਕਿ ਤੁਸੀਂ ਪ੍ਰਿੰਟਡ ਸੂਟ ਪਾਇਆ ਹੋਇਆ ਵਾ। ਇਹਦੀ ਲੁੱਕ ਬਹੁਤ ਵਧੀਆ ਆ ਜਾਂਦੀ ਹੈ। ਹਾਂਜੀ, ਇਹ ਡਿਜ਼ਾਈਨ ਦੇਖੋ, ਇਹ ਆਮ ਜਿਹਾ ਡਿਜ਼ਾਈਨ ਵੀ ਵਧੀਆ ਨਿਊ ਡਿਜ਼ਾਈਨ ਆ ਅਤੇ ਮੈਂ ਤੁਹਾਨੂੰ ਬਣਾਉਣਾ ਵੀ ਸੌਖੇ ਤਰੀਕੇ ਨਾਲ ਦੱਸਤਾ। ਇਹ ਜਿੰਨਾ ਹੋਲ ਆਪਾਂ ਉਨੇ 'ਚ ਹੀ ਮਤਲਬ ਕਿ ਟਾਕੀ ਲਾਉਣੀ ਆ, ਉਦੋਂ ਅੱਗੇ ਲੈਸ ਆਪਾਂ ਉਵੇਂ ਹੀ ਨਾਲ ਐਡ ਕਰ ਦੇਣੀ ਆ। ਵੀ ਕੋਈ ਕੱਟ ਨਹੀਂ ਮੈਂ ਪਾਇਆ ਹੈਗਾ ਕਲੀਆਂ ਦਾ। ਜਿਵੇਂ ਕਿ ਇਹ ਆਪਾਂ ਕਲੀਆਂ ਕੱਟ ਪਾ ਕੇ ਵੀ ਬਣਾ ਸਕਦੇ ਹਾਂ ਨੀਚੇ ਤੱਕ, ਵੀ ਕੱਟ ਕੇ ਅਲੱਗ ਅਲੱਗ ਕਲੀਆਂ ਕਰਕੇ ਫਿਰ ਉਹਦੇ ਉੱਤੇ ਡਿਜ਼ਾਈਨ ਉਹ ਮਤਲਬ ਕਿ ਬਣਾਈ ਦਾ ਹੈਗਾ ਵਾ, ਪਰ ਉਹ ਥੋੜ੍ਹਾ ਜਿਹਾ ਜ਼ਿਆਦਾ ਉਹਦੇ 'ਤੇ ਮਿਹਨਤ ਲੱਗਦੀ ਆ। ਇਹ ਤੁਹਾਨੂੰ ਜਿਹੜਾ ਦੱਸਿਆ ਮੈਂ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਪਰ ਸੌਖੇ ਤਰੀਕੇ ਨਾਲ ਦੱਸਿਆ ਵੀ ਇਹਦਾ ਸਾਰਾ ਕੁਛ ਹੀ ਮੈਂ ਸ਼ੋਰਟਕੱਟ ਕਰਕੇ ਵੀ ਇੱਕ ਹੁੰਦਾ ਵੀ ਨੀਚੇ ਤੱਕ ਵਾਲੀ ਕਟਿੰਗ ਕਰਾਂਗੇ, ਫਿਰ ਇਹਨੂੰ ਉੱਪਰ ਰੱਖਾਂਗੇ, ਫਿਰ ਬਣਾਉਣਾ ਵਾ। ਉਹ ਕਟਿੰਗ ਕਰਨ ਵਾਸਤੇ ਵੀ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਮਤਲਬ ਕਿ ਨੌਲੇਜ ਚਾਹੀਦੀ ਹੈ। ਇਹ ਹੁਣ ਆਪਾਂ ਡਿਜ਼ਾਈਨ ਉਹੀ ਬਣਾ ਦੇਣਾ ਅਤੇ ਇੰਨੇ ਸੌਖੇ ਤਰੀਕੇ ਨਾਲ ਬਣਾਵਾਂਗੇ ਕਿ ਬਸ ਕਟਿੰਗ ਵੀ ਜੋ ਕਮੀਜ਼ ਦੀ ਹੁੰਦੀ ਆ ਉਹੀ ਆਪਾਂ ਕੀਤੀ ਆ। ਬਸ ਇੰਨਾ ਕੁ ਜ਼ਰੂਰ ਆ, ਇਹ ਆਪਾਂ ਥੋੜ੍ਹਾ ਜਿਹਾ ਕੱਪੜਾ ਵੱਧ ਲੈਣਾ ਹੁੰਦਾ, ਜਿੰਨਾ ਜਿੰਨਾ ਆਹ ਵਾਲਾ ਸਿਲਾਈ 'ਚ ਆਉਣਾ ਵਾ, ਕਲੀਆਂ ਦੀ ਸਿਲਾਈ 'ਚ ਆਊਗਾ ਫਿਟਿੰਗ ਤੋਂ। ਹਾਂਜੀ, ਇਹ ਮੈਂ ਵਿੱਚ ਵਿੱਚ ਇਹਨੂੰ ਐਡ ਕਰਤਾ ਲੈਸ ਨੂੰ, ਜੋ ਕਿ ਆਪਾਂ ਨੂੰ ਦੇਖਣ ਨੂੰ ਲੱਗੇਗੀ ਕਿ ਕਲੀ ਪਾਈ ਹੋਈ ਆ। ਇਹਨੂੰ ਆਪਾਂ ਕੱਟ ਨਹੀਂ ਪਾਇਆ ਫਿਰ ਇਸ ਜਗ੍ਹਾ 'ਤੇ।
ਸਿੰਗਲ ਸਿੰਗਲ ਕਲੀਆਂ ਵਾਲੇ ਡਿਜ਼ਾਈਨ ਤਾਂ ਆਪਾਂ ਅੱਗੇ ਕਾਫੀ ਪਾਏ ਸੀਗੇ। ਇਹ ਇੱਕ ਸਾਈਡ ਤੇ ਮਤਲਬ ਕਿ ਦੋ ਥਾਵਾਂ ਤੇ ਲੈਸ ਲਾਈ ਹੈ, ਤਿੰਨ ਕਲੀਆਂ ਆਪਾਂ ਦਿਖਾਈਆਂ ਹੋਈਆਂ ਵਾ ਤੇ ਇੱਕ ਸਾਈਡ ਤੇ ਇੱਕ ਹੈ। ਇਹ ਥੋੜਾ ਨਿਊ ਡਿਜ਼ਾਈਨ ਹੈ। ਇਹਦਾ ਆਪਾਂ ਏ ਲਾਈਨ ਘੇਰਾ ਰੱਖਣਾ ਹੁੰਦਾ ਇਹ ਸੂਟ ਦਾ, ਤਾਂ ਕਰਕੇ ਵੀ ਤਿੰਨ ਕਲੀਆਂ ਵੀ ਮਤਲਬ ਕਿ ਨੀਚੇ ਸੋਹਣੀਆਂ ਲੱਗਣ, ਪਤਾ ਲੱਗੇ ਵੀ ਜੇ ਕਲੀ ਪਾਈ ਹੈ ਤਾਂ ਉਹਦੀ ਸ਼ੇਪ ਇਵੇਂ ਆਪਾਂ ਬਣਾਈ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਰੈਡੀ ਹੋਇਆ ਨੈਕ। ਹੁਣ ਆਪਾਂ ਇਹਦੀ ਜਿਹੜੀ ਉੱਪਰੋਂ ਨੀਚੇ ਤੱਕ ਨਾਲ ਵਾਲੀ ਕਲੀ ਲੈ ਕੇ ਜਾਣੀ ਹੈ। ਇੱਧਰ ਆਪਾਂ ਤਿੰਨ ਕਲੀਆਂ ਦਾ ਹੋ ਗਿਆ ਵੀ ਦੋ ਵਿੱਚ ਆਪਾਂ ਲੇਸਾਂ ਐਡ ਕੀਤੀਆਂ। ਜੇ ਤੁਹਾਨੂੰ ਕੁਛ ਨਾ ਸਮਝ ਆਉਂਦੀ ਹੋ ਤਾਂ ਤੁਸੀਂ ਮੈਨੂੰ ਕਮੈਂਟ ਜ਼ਰੂਰ ਪੁੱਛ ਸਕਦੇ ਹੋ, ਜੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਡਿਜ਼ਾਈਨ ਤਿਆਰ ਕਰਨ ਵਾਸਤੇ। ਮੇਰੀਆਂ ਭੈਣਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰਨ, ਕਿਉਂਕਿ ਫਿਰ ਜੋ ਵੀ ਮੈਂ ਨਵੀਂ ਨਵੀਂ ਵੀਡੀਓ ਪਾਵਾਂ ਤਾਂ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮੈਂ ਡੇਲੀ ਨਵਾਂ ਡਿਜ਼ਾਈਨ ਲੈ ਕੇ ਤੁਹਾਡੇ ਵਾਸਤੇ ਮਤਲਬ ਕਿ ਲੈ ਕੇ ਆਉਂਦੀ ਹਾਂ, ਤਿਆਰ ਜ਼ਰੂਰ ਕਰਦੀ ਹਾਂ। ਤੁਸੀਂ ਮੇਰੀਆਂ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਇਹਦੇ 'ਚ ਮੈਂ ਛੋਟੇ ਛੋਟੇ ਟਿਪਸ ਪਾਉਂਦੀ ਹੁੰਦੀ ਹਾਂ ਜੋ ਕਿ ਵੀ ਤੁਹਾਡੇ ਕੰਮ ਆਉਂਦੇ ਆ। ਜਿਨ੍ਹਾਂ ਨੇ ਮਤਲਬ ਕਿ ਜ਼ਿਆਦਾ ਵੀ ਨਹੀਂ ਟ੍ਰੇਨਡ ਹੈਗੇ ਗੇ, ਉਹ ਵੀ ਇਹਨਾਂ ਨੂੰ ਵੇਖ ਕੇ ਬਹੁਤ ਵਧੀਆ ਕੰਮ ਕਰ ਸਕਦੇ ਆ, ਜਿਨ੍ਹਾਂ ਨੂੰ ਹੁੰਦਾ ਵੀ ਮੈਂ ਜ਼ਿਆਦਾ ਡਿਜ਼ਾਈਨਿੰਗ ਨਹੀਂ ਕਰ ਸਕਦੀ। ਇਹ ਇੰਨੇ ਈਜ਼ੀ ਤਰੀਕੇ ਨਾਲ ਮੈਂ ਬਣਾ ਦਿੰਦੀ ਹਾਂ ਵੀ ਅਗਲੇ ਨੂੰ, ਹਰੇਕ ਨੂੰ ਹੀ ਸੌਖਾ ਲੱਗਦਾ ਬਣਾਉਣਾ। ਇਹਦੇ 'ਚ ਕੋਈ ਵੀ ਔਖਾ ਨਹੀਂ ਹੁੰਦਾ ਗਾ ਕੁਛ ਵੀ। ਇਹ ਆਪਾਂ ਇੱਧਰਲੀ ਸਾਈਡ ਦੀ ਕਲੀ, ਇਹ ਮੈਂ ਕਲੀਆਂ ਦੀਆਂ ਨਿਸ਼ਾਨੀਆਂ ਪਹਿਲਾਂ ਲਗਾ ਕੇ ਰੱਖ ਲਈਆਂ ਵਾ। ਇਹ ਆਪਾਂ ਨੂੰ ਨਿਸ਼ਾਨੀਆਂ ਜ਼ਰੂਰ ਲਾਉਣੀਆਂ ਚਾਹੀਦੀਆਂ, ਕਿਉਂਕਿ ਇਹ ਨਹੀਂ ਤਾਂ ਫਿਰ ਵਿੰਗੀਆਂ ਟੇਢੀਆਂ ਹੋ ਜਾਂਦੀਆਂ। ਮੈਂ ਜਦੋਂ ਕਟਿੰਗ ਕੀਤੀ ਆ ਉਦੋਂ ਹੀ ਨਿਸ਼ਾਨੀ ਲਗਾਈ ਹੋਈ ਹੈ ਇਹਨਾਂ ਦੀ, ਕਲੀਆਂ ਦੀ। ਨੀਚੇ ਤੱਕ ਕਲੀ ਲਗਾ ਕੇ ਉੱਪਰ ਉੱਪਰ ਬਸ ਲੈਸ ਲਗਾ ਕੇ ਸਿਲਾਈ ਲਗਾ ਦਈਦੀ ਆ। ਜੇਕਰ ਆਪਾਂ ਕਲੀਆਂ ਕਟਿੰਗ ਕਰਕੇ ਪਾਉਣੀਆਂ ਤਾਂ ਫਿਰ ਇਹ ਆਪਾਂ ਸਿਲਾਈ ਦੇ ਵਿੱਚ ਲੈਸ ਦੇਣੀ ਹੁੰਦੀ ਆ, ਤੇ ਇਹ ਵੀ ਬਸ ਕੋਈ ਖਾਸ ਫਰਕ ਨਹੀਂ ਹੁੰਦਾ, ਸੇਮ ਹੀ ਉਹੀ ਚੀਜ਼ ਆ ਜਾਂਦੀ ਹੈ। ਇਹ ਜ਼ਿਆਦਾ ਵਧੀਆ ਵਾ ਕਿਉਂਕਿ ਇਹਦੇ ਨਾਲ ਕੋਈ ਧਾਗੇ ਧੁੱਗੇ ਨਹੀਂ ਨਿਕਲਦੇ ਹੈਗੇ ਇਹਦੇ ਵਿੱਚੋਂ, ਕਲੀਆਂ ਚੋਂ। ਜੀ ਤੁਸੀਂ ਦੇਖੋ ਕਿ ਇਹ ਡਿਜ਼ਾਈਨ ਕਿਵੇਂ ਰੈਡੀ ਹੋਇਆ, ਵੀ ਤੁਹਾਨੂੰ ਕੀ ਲੱਗ ਰਿਹਾ, ਵੀ ਸੋਹਣਾ ਲੱਗ ਰਿਹਾ ਜਾਂ ਕਿਵੇਂ ਆ। ਹਾਂਜੀ, ਦੇਖੋ ਇਹ ਤੁਹਾਨੂੰ ਕਿਵੇਂ ਲੱਗਿਆ ਦੱਸਿਓ ਜ਼ਰੂਰ। ਇਹ ਇਹਦੀ ਹੈਗੀ ਆ ਬਿਲਕੁਲ ਫਾਈਨਲੀ ਲੁੱਕ ਆ।
ਹਾਂਜੀ, ਇਹਦੇ ਨਾਲ ਆਪਾਂ ਇਹ ਵਾਲਾ ਪਲਾਜ਼ੋ ਰੈਡੀ ਕੀਤਾ ਸੀਗਾ, ਜਿਹਦੇ ਉੱਪਰ ਆਪਾਂ ਵਾਈਟ ਮੋਤੀਆਂ ਵਾਲਾ ਡਿਜ਼ਾਈਨ ਰੈਡੀ ਕੀਤਾ। ਇਹ ਹੁਣ ਤੁਸੀਂ ਮੇਰੇ ਮਤਲਬ ਕਿ ਪਾਇਆ ਹੋਇਆ ਦੇਖ ਸਕਦੇ ਹੋ ਕਿ ਇਹ ਕਿਵੇਂ ਲੱਗ ਰਿਹਾ ਵਾ। ਇਹ ਵੀ ਸੇਮ ਇਹੀ ਡਿਜ਼ਾਈਨ ਆ। ਇਹ ਪਾਏ ਹੋਏ ਦੀ ਇਹ ਵਾਲੀ ਲੁੱਕ ਐਵੇਂ ਦੀ ਆਉਂਦੀ ਹੈ। ਇਹਦੀਆਂ ਇੱਕ ਸਾਈਡ ਤੇ ਕਲੀਆਂ ਦੇਖੋ, ਐਵੇਂ ਤਿੰਨ ਹੈ, ਇੱਕ ਸਾਈਡ ਤੇ ਇੱਕ ਹੈ।